ਹਵਨ ਕੁੰਡ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਕਿਉਂਕਿ ਇਸ ਕਹਾਣੀ ਵਿੱਚ ਹੁਣ ਦਮਨ ਆਪਣੇ ਪੇਕੇ ਘਰ ਜਾਵੇਗੀ ਜਾਂ ਨਹੀਂ, ਇਹ ਜਾਣਨ ਲਈ ਆਓ ਇਸ ਨੂੰ ਸ਼ੁਰੂ ਕਰੀਏ। ਜਸਲੀਨ ਨੇ ਦਮਨ ਨੂੰ ਕਿਹਾ, ਦਮਨ, ਇੱਕ ਵਾਰ ਫੇਰ ਸੋਚ ਲੈ, ਵੀਰ ਦੀ ਕੋਈ ਖਾਸ ਉਮੀਦ ਨਹੀਂ ਦਿੱਤੀ ਡਾਕਟਰ ਨੇ, ਇੱਕ ਮਰੀਜ਼ ਨਾਲ ਜ਼ਿੰਦਗੀ ਕਿਵੇਂ ਕੱਟੇਂਗੀ? ਦਮਨ ਫਿਰ ਹੌਲੀ ਜਿਹੀ ਮੁਸਕਰਾ ਕੇ ਬੋਲੀ, ਉਹ ਮੇਰੇ ਰੱਬ ਦੀ ਮਰਜ਼ੀ। ਫਿਰ ਉਸਨੇ ਦਿਲਰਾਜ ਵੱਲ ਤੱਕਦੀ ਨੇ ਕਿਹਾ, ਦੱਸ ਵੀਰੇ। ਮੈਂ ਕੀ ਦੱਸਾਂ, ਮੈਂ ਖੁਦ ਤੈਨੂੰ ਹਨੇਰੀ ਖਾਈ ਵਿੱਚ ਨਹੀਂ ਸੁੱਟ ਸਕਦਾ, ਕਦੇ ਵੀ ਨਹੀਂ। ਜ਼ਿੰਦਗੀ ਦੀ ਲੜਾਈ ਸਦਾ ਆਪਣੀ ਹੁੰਦੀ ਹੈ। ਇਹ ਵਹਿਮ ਜ਼ਰੂਰ ਹੁੰਦਾ ਹੈ ਕਿ ਕੋਈ ਸਾਥੀ ਹੈ, ਕੋਈ ਸਾਥ ਦੇਵੇਗਾ, ਪਰ ਕਦੇ ਸੋਚ ਕੇ ਦੇਖੋ ਤਾਂ ਇੰਜ ਨਹੀਂ ਹੈ। ਜ਼ਿੰਦਗੀ ਦੇ ਰਣ ਵਿੱਚ ਤੁਸੀਂ ਖੁਦ ਹੀ ਯੋਧੇ ਹੋ। ਆਪਣਾ ਕਵਰ ਤੁਹਾਨੂੰ ਖੁਦ ਬਣਾਉਣਾ ਪੈਂਦਾ ਹੈ ਤੇ ਆਪਣੀ ਲੜਾਈ ਖੁਦ ਲੜਨੀ ਪੈਂਦੀ ਹੈ। ਦਿਲ ਤੇ ਹੋਣ ਵਾਲੇ ਵਾਰ ਜਿਸਮ ਤੇ ਹੋਣ ਵਾਲੇ ਵਾਰਾਂ ਤੋਂ ਕਿਤੇ ਖਤਰਨਾਕ ਹੁੰਦੇ, ਰੂਹ ਦੇ ਤਸੀਹੇ ਜਿਸਮਾਨੀ ਤਸੀਹਿਆਂ ਤੋਂ ਕਿਤੇ ਕਰਖਤ। ਇਹ ਗੱਲ ਦਮਨ ਸਮਝ ਗਈ ਸੀ। ਉਸ ਨੂੰ ਪਤਾ ਸੀ ਕਿ ਹੁਣ ਜ਼ਿੰਦਗੀ ਆਪਣਾ ਦਾਅ ਖੇਡ ਚੁੱਕੀ ਹੈ। ਉਸ ਨੂੰ ਇਹ ਵੀ ਪਤਾ ਸੀ ਕਿ ਸਮਾਂ ਇੱਕ ਜਿਹਾ ਨਹੀਂ ਰਹਿੰਦਾ ਤੇ ਚੰਗੇ ਮਾੜੇ ਸਮੇਂ ਦੇ ਅਯਾਮ ਤੋਂ ਗੁਜ਼ਰਨ ਵਾਲਾ ਇਹ ਸਮਾਂ ਇੰਜ ਨਹੀਂ ਰਹੇਗਾ। ਜੇਕਰ ਉਹ ਦਿਲਰਾਜ ਬਾਰੇ ਸੋਚਦੀ ਤਾਂ ਉਸਨੇ ਬੜੀ ਮੁਸ਼ਕਲ ਨਾਲ ਆਪਣੇ ਆਪ ਨੂੰ ਸੈੱਟ ਕੀਤਾ ਸੀ, ਨਹੀਂ ਤਾਂ ਸਾਰੀ ਉਮਰ ਮਾਮੀ ਦੇ ਮਿਹਣਿਆਂ ਹੇਠਾਂ ਹੀ ਕੱਟੀ ਸੀ। ਕਦੇ ਰੂਬੀ ਦਾ ਸੋਚਦੀ, ਜਿਸ ਨੂੰ ਛੱਡ ਦੇਣ ਦਾ ਦੇਵ ਬਹਾਨਾ ਹੀ ਲੱਭ ਰਿਹਾ ਸੀ। ਕਦੇ ਵੀਰ ਬਾਰੇ ਸੋਚਦੀ, ਜਿਸ ਨਾਲ ਚਾਹੇ ਰਿਸ਼ਤਾ ਜਿਵੇਂ ਦਾ ਵੀ ਸੀ, ਪਰ ਇਸ ਹਾਲਤ ਵਿੱਚ ਉਸ ਨੂੰ ਛੱਡ ਕੇ ਚਲੇ ਜਾਣਾ ਉਸ ਦੀ ਰੂਹ ਨੂੰ ਗਵਾਰਾ ਨਹੀਂ ਸੀ। ਨਾ ਚਾਹੁੰਦੇ ਹੋਏ ਵੀ ਦਿਲਰਾਜ ਨੂੰ ਉਸ ਦੀ ਮੰਨਣੀ ਪਈ। ਇੱਕ ਪਲ ਵੀ ਨਾ ਰੁਕਿਆ ਤੇ ਉੱਥੋਂ ਚਲਾ ਗਿਆ। ਜਸਲੀਨ ਦੀ ਡਿਲੀਵਰੀ ਦਾ ਸਮਾਂ ਵੀ ਨਜ਼ਦੀਕ ਹੀ ਸੀ। ਉਸਨੇ ਜਾਂਦੀ ਨੇ ਰਮਨ ਨੂੰ ਕਿਹਾ, ਦਮਨ, ਜੇਕਰ ਮੇਰੇ ਕਰਕੇ ਦਿਲ ਵਿੱਚ ਦੋ ਚਿੱਤੀ ਹੈ ਕਿ ਮੈਂ ਕਿਵੇਂ ਤੁਹਾਡੇ ਨਾਲ ਰਹਾਂਗੀ, ਤਾਂ ਇਸ ਗੱਲ ਨੂੰ ਦਿਲ ਤੋਂ ਕੱਢ ਦੇ। ਤੂੰ ਤੇ ਦਿਲਰਾਜ ਨੇ ਜ਼ਿੰਦਗੀ ਵਿੱਚ ਜੋ ਤਕਲੀਫਾਂ ਦੇਖੀਆਂ ਨੇ, ਉਹ ਮੈਨੂੰ ਪਤਾ ਹੈ। ਮੈਨੂੰ ਕਦੇ ਵੀ ਕੋਈ ਇਤਰਾਜ਼ ਨਹੀਂ। ਨਹੀਂ ਭਾਬੀ, ਇਹ ਗੱਲ ਨਹੀਂ, ਤੁਸੀਂ ਤਾਂ ਬਹੁਤ ਚੰਗੇ ਹੋ। ਬਹੁਤ ਗੱਲਾਂ ਨੇ, ਕੋਈ ਇੱਕ ਵਜ੍ਹਾ ਨਹੀਂ ਮੇਰੇ ਰੁਕਣ ਦੀ। ਤੁਸੀਂ ਕਦੇ ਵੀ ਇਹ ਨਾ ਸੋਚਣਾ ਕਿ ਮੈਂ ਤੁਹਾਡੇ ਕਾਰਨ। ਤੁਸੀਂ ਬਸ ਆਉਣ ਵਾਲੇ ਜਵਾਕ ਬਾਰੇ ਸੋਚੋ, ਹੋਰ ਕੁਝ ਨਹੀਂ, ਕਹਿ ਦਮਨ ਨੇ ਜਸਲੀਨ ਨੂੰ ਗਲੇ ਲਗਾ ਲਿਆ।
ਫਿਰ ਉਹ ਚਲੇ ਗਏ। ਮਾਮਾ ਜੀ ਤੇ ਕੁੰਤੀ ਮਾਮੀ ਰੁਕ ਗਏ ਸੀ। ਰੂਬੀ ਨੂੰ ਜਦੋਂ ਇਹ ਪਤਾ ਚੱਲਿਆ ਤਾਂ ਉਹ ਦੇਵ ਤੋਂ ਬਹੁਤ ਨਾਰਾਜ਼ ਹੋਈ ਤੇ ਉਸ ਨਾਲ ਬਹੁਤ ਲੜੀ, ਪਰ ਦੇਵ ਦਾ ਬਦਲਿਆ ਰੁਖ ਉਹ ਸਮਝ ਨਹੀਂ ਪਾ ਰਹੀ ਸੀ। ਇਸ ਵਿੱਚ ਮੇਰਾ ਕੀ ਕਸੂਰ ਜੇਕਰ ਦਮਨ ਨੂੰ ਗਲਤ ਸਮਝਿਆ ਗਿਆ? ਤੁਸੀਂ ਕਿਵੇਂ ਕਹਿ ਦਿੱਤਾ ਮੈਨੂੰ ਜਾਣ ਲਈ? ਦੇਵ ਚੁੱਪ ਬੈਠਾ ਸੀ, ਪਰ ਰੂਬੀ ਬੋਲਦੀ ਰਹੀ। ਦੇਵ ਨੇ ਜਦੋਂ ਕੋਈ ਜਵਾਬ ਨਾ ਦਿੱਤਾ ਤਾਂ ਉਸਨੇ ਦੇਵ ਦੇ ਕੋਲ ਜਾ ਕੇ ਕਿਹਾ, ਮੈਨੂੰ ਜਵਾਬ ਦੇ ਦਵੋ। ਦੇਵ, ਮੈਂ ਕੋਈ ਜਵਾਬ ਨਹੀਂ ਦੇ ਸਕਦਾ, ਮੇਰੇ ਜਵਾਬ ਦੀ ਤੈਨੂੰ ਸਮਝ ਵੀ ਨਹੀਂ ਲੱਗਣੀ, ਕਹਿ ਦੇਵ ਕਮਰੇ ਤੋਂ ਬਾਹਰ ਚਲਾ ਗਿਆ। ਦਮਨ ਵੀਰ ਕੋਲ ਜਾ ਕੇ ਬੈਠ ਗਈ ਤੇ ਉਸਦੇ ਹੱਥ ਤੇ ਆਪਣਾ ਹੱਥ ਰੱਖ ਦਿੱਤਾ। ਬਹੁਤ ਦੇਰ ਵੀਰ ਨੂੰ ਦੇਖਦੀ ਰਹੀ। ਵੀਰ, ਡਾਕਟਰ ਨੇ ਕਿਹਾ ਸੀ ਮੈਂ ਜੋ ਵੀ ਕਹਾਂਗੀ ਤੁਸੀਂ ਸੁਣ ਸਕਦੇ ਹੋ। ਮੈਨੂੰ ਯਕੀਨ ਹੈ ਤੁਸੀਂ ਮੈਨੂੰ ਜਵਾਬ ਵੀ ਦੇਵੋਗੇ ਕਿਸੇ ਨਾ ਕਿਸੇ ਦਿਨ, ਕਹਿੰਦੀ ਦੀਆਂ ਅੱਖਾਂ ਦੇ ਹੰਝੂ ਵੀਰ ਦੇ ਹੱਥ ਤੇ ਡਿੱਗ ਗਏ। ਤੁਸੀਂ ਡੈਡ ਬਣਨ ਵਾਲੇ ਹੋ ਤੇ ਮੈਂ ਮੌਮ। ਤੁਹਾਨੂੰ ਯਕੀਨ ਹੈ ਨਾ ਇਹ ਤੁਹਾਡਾ ਬੱਚਾ ਹੈ? ਜੇਕਰ ਨਹੀਂ ਹੈ ਤਾਂ ਮੈਨੂੰ ਨਹੀਂ ਪਤਾ ਮੈਂ ਤੁਹਾਨੂੰ ਕਿਵੇਂ ਯਕੀਨ ਦਿਵਾਵਾਂ। ਇੰਨਾ ਕਹਿ ਉਸਨੇ ਵੀਰ ਦੇ ਹੱਥ ਤੇ ਆਪਣਾ ਚਿਹਰਾ ਰੱਖ ਲਿਆ ਤੇ ਗੱਲਾਂ ਕਰਦੀ ਉੱਥੇ ਹੀ ਪਤਾ ਨਹੀਂ ਕਿਵੇਂ ਸੌਂ ਗਈ। ਸਵੇਰ ਦੀ ਹਲਕੀ ਠੰਡ ਨੇ ਉਸਦੀ ਨੀਂਦ ਨੂੰ ਖੱਲ ਪਾਈ ਤੇ ਉੱਠ ਉਹ ਵੀਰ ਦੇ ਕੋਲ ਲੇਟ ਗਈ। ਹੁਣ ਨੀਂਦ ਨਹੀਂ ਆ ਰਹੀ ਸੀ। ਬੜੀ ਦੇਰ ਵੀਰ ਨੂੰ ਨਿਹਾਰਦੀ ਰਹੀ, ਜਿਵੇਂ ਕਦੇ ਦੇਖਿਆ ਹੀ ਨਾ ਹੋਵੇ। ਉਸਦੇ ਵਾਲਾਂ ਨੂੰ ਸਵਾਰਦੀ ਰਹੀ। ਉੱਠ ਕੇ ਨਹਾਈ, ਪਾਠ ਕੀਤਾ, ਅਰਦਾਸ ਕੀਤੀ। ਨਰਸ ਆ ਗਈ ਸੀ। ਉਸਨੇ ਆ ਕੇ ਵੀਰ ਦੀ ਡਰਿਪ ਬਦਲੀ। ਨਿਆਬ ਕਮਰੇ ਵਿੱਚ ਆਈ ਤੇ ਆ ਕੇ ਦਮਨ ਕੋਲ ਬਹੁਤ ਰੋਈ, ਪਰ ਦਮਨ ਨੇ ਉਸਨੂੰ ਪੁਰਾਣਾ ਸਭ ਭੁੱਲ ਜਾਣ ਲਈ ਕਿਹਾ ਤੇ ਨਾਲ ਹੀ ਕਿਹਾ ਕਿ ਹੁਣ ਵੀਰ ਲਈ ਅਰਦਾਸ ਤੋਂ ਸਿਵਾ ਕੋਈ ਕੰਮ ਨਹੀਂ ਕਰਨਾ ਤੁਸੀਂ ਮੋਮ, ਬਹੁਤ ਜਲਦੀ ਠੀਕ ਹੋ ਜਾਵੇਗਾ। ਦਮਨ ਦੇ ਕਾਲਜ ਵੀ ਦੁਬਾਰਾ ਸ਼ੁਰੂ ਹੋਣ ਵਾਲੇ ਸੀ। ਦਮਨ ਹੁਣ ਕਮਰੇ ਵਿੱਚ ਤਿਆਰੀ ਕਰਦੀ ਰਹਿੰਦੀ ਤੇ ਨਾਲ ਹੀ ਵੀਰ ਨਾਲ ਗੱਲ ਵੀ ਕਰਦੀ ਰਹਿੰਦੀ। ਆਪ ਹੀ ਸਵਾਲ ਕਰਦੀ, ਆਪ ਹੀ ਜਵਾਬ ਦਿੰਦੀ। ਕਦੇ ਉਸਦਾ ਮੱਥਾ ਚੁੰਮ ਲੈਂਦੀ, ਕਦੇ ਹੱਥ। ਨਿਆਬ ਨੇ ਉਸਨੂੰ ਕਈ ਵਾਰ ਇੰਜ ਕਰਦੇ ਦੇਖ ਅੱਖਾਂ ਭਰ ਲਈਆਂ ਸੀ। ਵੀਰ, ਅੱਜ ਮੈਂ ਕਾਲਜ ਜਾ ਰਹੀ ਹਾਂ, ਸੋਚ ਰਹੀ ਹਾਂ ਗੱਡੀ ਸਿੱਖ ਲਵਾਂ, ਦੂਜੇ ਤੇ ਡਿਪੈਂਡ ਕਦੋਂ ਤੱਕ ਰਹਾਂਗੀ, ਕੀ ਖਿਆਲ ਹੈ ਤੁਹਾਡਾ? ਫਿਰ ਥੋੜ੍ਹੀ ਦੇਰ ਬਾਅਦ ਦੇਖਿਆ ਤੁਹਾਨੂੰ ਵੀ ਪਸੰਦ ਆਇਆ, ਮੈਂ ਅੱਜ ਹੀ ਮੌਮ ਨਾਲ ਗੱਲ ਕਰਦੀ ਹਾਂ, ਫਿਰ ਸ਼ਾਮ ਨੂੰ ਮਿਲਦੀ ਹਾਂ, ਕਹਿ ਉਸਨੇ ਵੀਰ ਦਾ ਮੱਥਾ ਚੁੰਮਿਆ ਤੇ ਨਿਆਬ ਕੋਲ ਆ ਗਈ।
ਮੌਮ, ਮੈਂ ਸੋਚ ਰਹੀ ਸੀ। ਹਾਂ, ਮੈਨੂੰ ਪਤਾ ਹੈ, ਪਰ ਦਮਨ, ਇਸ ਹਾਲਤ ਵਿੱਚ ਗੱਡੀ ਸਿੱਖਣੀ? ਮੌਮ, ਹਾਲਤ ਦੀ ਕਿਹੜੀ ਗੱਲ ਹੈ, ਨਾਲੇ ਔਰਤ ਤਾਂ ਕੁਝ ਵੀ ਕਦੇ ਵੀ ਕਰ ਸਕਦੀ, ਕਹਿ ਦਮਨ ਹੱਸ ਪਈ। ਦਮਨ ਦਾ ਬਦਲਿਆ ਰਵੱਈਆ ਦੇਖ ਨਿਆਬ ਹੈਰਾਨ ਸੀ, ਪਰ ਖੁਸ਼ ਵੀ ਸੀ ਕਿ ਦਮਨ ਨੇ ਹਾਲਾਤਾਂ ਨਾਲ ਸਮਝੌਤਾ ਕਰ ਲਿਆ ਹੈ। ਦਮਨ ਹੁਣ ਸਾਰਿਆਂ ਨਾਲ ਇੰਝ ਹੀ ਖੁਸ਼ ਹੋ ਮਿਲਦੀ। ਕਾਲਜ ਵੀ ਦੁਬਾਰਾ ਸ਼ੁਰੂ ਹੋ ਗਏ ਸੀ। ਇੱਕ ਟ੍ਰੇਨਰ ਤੋਂ ਦਮਨ ਨੇ ਇੱਕ ਮਹੀਨੇ ਵਿੱਚ ਗੱਡੀ ਵੀ ਸਿੱਖ ਲਈ ਸੀ। ਸੁਰਖਾਬ ਨੂੰ ਕਦੇ-ਕਦੇ ਮਿਲ ਲੈਂਦੀ ਸੀ ਤੇ ਬੜੇ ਖੁਸ਼ ਹੋ ਕੇ ਮਿਲਦੀ। ਸੁਰਖਾਬ ਨੂੰ ਉਹਦੀ ਜ਼ਿੰਦਗੀ ਵਿੱਚ ਡਿੱਗੇ ਸਭ ਪਹਾੜਾਂ ਦਾ ਪਤਾ ਸੀ। ਉਹ ਥੋੜ੍ਹੀ ਬਹੁਤੀ ਗੱਲ ਵੀ ਕਰਦਾ ਰਹਿੰਦਾ ਸੀ ਉਸ ਨਾਲ। ਅੱਜ ਕੋਈ ਹਫ਼ਤੇ ਬਾਅਦ ਹੀ ਸੁਰਖਾਬ ਮਿਲਿਆ ਸੀ ਦਮਨ ਨੂੰ। ਦਮਨ, ਤੂੰ ਹੁਣ ਆਪਣੀ ਸਿਹਤ ਦਾ ਵੀ ਬਹੁਤ ਧਿਆਨ ਰੱਖਿਆ ਕਰ। ਹਾਂ ਸੁਰਖਾਬ, ਮੈਂ ਤਾਂ ਬਹੁਤ ਧਿਆਨ ਰੱਖਦੀ ਹਾਂ ਆਪਣਾ, ਕਹਿ ਦਮਨ ਹੱਸ ਪਈ। ਤੂੰ ਇੰਜ ਕੀ ਦੇਖ ਰਿਹਾ ਬਿੱਟਰ ਬਿੱਟਰ ਮੇਰੇ ਵੱਲ? ਸੁਰਖਾਬ ਉਸ ਵੱਲ ਦੇਖਦਾ ਰਿਹਾ ਤੇ ਕੁਝ ਰੁਕ ਕੇ ਬੋਲਿਆ, ਜ਼ਿੰਦਗੀ ਨੇ ਤੈਨੂੰ ਚਿਹਰਾ ਲਗਾਉਣਾ ਵੀ ਸਿਖਾ ਦਿੱਤਾ। ਦਮਨ, ਪਰ ਇਹਨਾਂ ਅੱਖਾਂ ਦਾ ਕੀ ਕਰੇਂਗੀ ਜੋ ਉਹ ਵੀ ਦੱਸ ਦਿੰਦੀਆਂ ਨੇ ਜੋ ਤੂੰ ਨਹੀਂ ਕਹਿ ਰਹੀ ਹੁੰਦੀ। ਮੇਰੇ ਨਾਲ ਤੇਰੇ ਇਹ ਬਣਾਉਟੀ ਹਾਸੇ ਨਹੀਂ ਚੱਲਣੇ। ਮੈਂ ਰੋਜ਼ ਥੋੜ੍ਹਾ ਜਿਹਾ ਜਿਉਂ ਲੈਂਦੀ ਹਾਂ, ਨਕਲੀ ਲੱਗਦਾ ਜੋ ਤੈਨੂੰ ਉਹ ਹਾਸਾ ਹੱਸ ਲੈਂਦੀ ਹਾਂ। ਤੈਨੂੰ ਤਾਂ ਕਦੇ ਧੋਖਾ ਨਹੀਂ ਦੇ ਸਕਦੀ ਮੇਰੇ ਰੱਬ ਵਰਗੇ ਦੋਸਤ, ਪਰ ਉਸ ਮਾੜੇ ਵਕਤ ਨੂੰ ਹੈਰਾਨ ਜਿਹਾ ਜ਼ਰੂਰ ਕਰ ਦਿੰਦੀ ਹਾਂ। ਜੇ ਉਹ ਪੱਥਰ ਸੁੱਟਦਾ ਹੈ ਤਾਂ ਮੈਂ ਮਹਿਲ ਬਣਾ ਲੈਂਦੀ ਹਾਂ, ਜੇ ਉਹ ਜ਼ਹਿਰ ਪਿਲਾਉਂਦਾ ਹੈ ਤਾਂ ਨੀਲਕੰਠ ਸਮਾ ਲੈਂਦੀ ਹਾਂ। ਕਾਹਦਾ ਪਾਰਦਰਸ਼ੀ ਪਰਦਾ ਇਹਨਾਂ ਅੱਖਾਂ ਦਾ ਹਰ ਕੋਈ ਕਿੱਥੇ ਪਾਰ ਜਾ ਪਾਉਂਦਾ ਹੈ। ਇਸ ਦੇ ਇੱਕ ਝੂਠੇ ਜਿਹੇ ਹਾਸੇ ਨਾਲ ਸਾਰਾ ਜੱਗ ਭਰਮਾ ਲੈਂਦੀ ਹਾਂ। ਸੁਰਖਾਬ ਉਸ ਵੱਲ ਦੇਖਦਾ ਰਿਹਾ ਤੇ ਦਮਨ ਕਹਿੰਦੀ ਰਹੀ, ਤੂੰ ਪਾਗਲ ਹੈ ਸੱਚੀ ਦਮਨ, ਮੇਰੀ ਫਿਕਰ ਨਾ ਕਰ ਹੁਣ, ਮੈਂ ਖੁਦ ਨੂੰ ਫਿਕਰਾਂ ਤੋਂ ਪਰੇ ਮਹਿਸੂਸ ਕਰਦੀ ਹਾਂ। ਦਮਨ, ਹੋਰ ਥੋੜ੍ਹੇ ਜਿਹੇ ਮਹੀਨੇ ਫਿਰ ਆਪਣੀ ਪੜ੍ਹਾਈ ਵੀ ਪੂਰੀ ਹੋ ਜਾਣੀ ਹੈ, ਫਿਰ ਅੱਗੇ ਦਾ ਤੂੰ ਕੀ ਸੋਚਿਆ ਹੈ? ਸੋਚ ਰਹੀ ਹਾਂ ਥੋੜ੍ਹੇ ਦਿਨ ਤੋਂ ਇਸ ਬਾਰੇ ਵੀ ਕੋਈ ਨਾ ਕੋਈ ਫੈਸਲਾ ਜਲਦੀ ਹੀ ਲੈ ਲਵਾਂਗੀ। ਤੂੰ ਕੀ ਕਰਨਾ ਅੱਗੇ ਸੁਰਖਾਬ? ਮੈਂ ਸੋਚਦਾ ਘਰਦਿਆਂ ਦੀ ਮੰਨ ਲਵਾਂ, ਕਹਿੰਦੇ ਬਾਹਰ ਦਾ ਟੈਸਟ ਕੱਢ, ਉੱਥੇ ਪ੍ਰੈਕਟਿਸ ਕਰਾ। ਮਤਲਬ ਤੂੰ ਬਾਹਰ ਚਲੇ ਜਾਣਾ? ਦਮਨ ਨੇ ਇੱਕਦਮ ਹੀ ਪੁੱਛ ਲਿਆ। ਹਾਂ ਦਮਨ, ਕੁਝ ਇੰਜ ਹੀ ਹੈ। ਚੱਲ ਚੰਗਾ, ਪਰਮਾਤਮਾ ਤੈਨੂੰ ਖੁਸ਼ੀ ਤੇ ਤਰੱਕੀ ਦੇਵੇ। ਮੈਂ ਤੈਨੂੰ ਬਹੁਤ ਯਾਦ ਕਰਿਆ ਕਰੂੰਗੀ। ਮੈਂ ਕਾਲ ਕਰਦਾ ਰਹਿਣਾ ਤੈਨੂੰ, ਫਿਕਰ ਨਾ ਕਰ, ਐਨੀ ਜਲਦੀ ਪਿੱਛਾ ਨਹੀਂ ਛੱਡਦਾ।
ਉਹ ਗੱਲਾਂ ਤਾਂ ਬਾਅਦ ਦੀਆਂ ਰਹੀਆਂ, ਤੂੰ ਮੈਨੂੰ ਆਪਣੀ ਗਰਲਫਰੈਂਡ ਨਾਲ ਤੇ ਮਿਲਵਾਇਆ ਹੀ ਨਹੀਂ। ਮਿਲਵਾ ਕੇ ਹੀ ਜਾਊਂਗਾ, ਉਂਝ ਸ਼ਾਇਦ ਜਾ ਨਾ ਪਾਵਾਂ, ਕਹਿ ਆਪਣੀਆਂ ਅੱਖਾਂ ਵਿੱਚ ਆਉਂਦੀ ਨਮੀ ਸੁਰਖਾਬ ਨੇ ਲੁਕਾ ਲਈ। ਚੰਗਾ, ਟਾਈਮ ਬਹੁਤ ਹੋ ਰਿਹਾ, ਤੂੰ ਘਰ ਚੱਲ ਹੁਣ, ਕਹਿ ਸੁਰਖਾਬ ਚਲਾ ਗਿਆ। ਦਮਨ ਦੀ ਪ੍ਰੈਗਨੈਂਸੀ ਤਿੰਨ ਮਹੀਨੇ ਦੀ ਹੋ ਗਈ ਸੀ ਤੇ ਅੱਜ ਉਸਨੇ ਡਾਕਟਰ ਕੋਲ ਚੈੱਕਅਪ ਵਾਸਤੇ ਵੀ ਜਾਣਾ ਸੀ। ਘਰ ਗਈ ਤਾਂ ਨਿਆਬ ਤਿਆਰ ਹੀ ਸੀ। ਕਮਰੇ ਵਿੱਚ ਗਈ ਤਾਂ ਨਰਸ ਮੁਸਕਰਾਉਂਦੀ ਹੋਈ ਮਿਲੀ। ਅੱਜ ਖੁਸ਼ ਲੱਗ ਰਹੇ ਹੋ ਤੁਸੀਂ ਸਿਸਟਰ। ਜੀ ਦਮਨ, ਅੱਜ ਸਰ ਦੇ ਜੋ ਟੈਸਟ ਹੋਏ ਉਸ ਵਿੱਚ ਥੋੜ੍ਹੀ ਇੰਪਰੂਵਮੈਂਟ ਦਿਖ ਰਹੀ ਹੈ। ਇੱਕ ਡਾਕਟਰ ਨਾਲ ਹੋਰ ਗੱਲਬਾਤ ਹੋਈ, ਕਹਿ ਰਹੇ ਨੇ ਕਿ ਕੁਝ ਥੈਰੇਪੀਜ਼ ਨੇ ਜੋ ਕਰਵਾਉਂਦੇ ਰਹਿਣ ਨਾਲ ਹੋਰ ਫਰਕ ਪੈ ਸਕਦਾ ਹੈ। ਦਮਨ ਭੱਜੀ ਨਿਆਬ ਕੋਲ ਗਈ ਤੇ ਅੱਗੇ ਰਸਤੇ ਵਿੱਚ ਦੇਵ ਨਾਲ ਜਾ ਟਕਰਾਈ। ਸੰਭਲਦੇ ਹੋਏ ਦੇਵ ਨੇ ਆਪਣੀਆਂ ਬਾਹਾਂ ਵਿੱਚ ਦਮਨ ਨੂੰ ਲੈ ਲਿਆ। ਕਿੰਨੀ ਖਿਝ ਤੇ ਕਿੱਲਤ ਮਹਿਸੂਸ ਹੋਈ ਉਸ ਵੇਲੇ ਦਮਨ ਨੂੰ। ਨਿਆਬ ਨੂੰ ਆਉਂਦੀ ਦੇਖ ਦੇਵ ਨੇ ਉਸ ਨੂੰ ਛੱਡ ਦਿੱਤਾ, ਪਰ ਉਸਦੀ ਨਜ਼ਰ ਦਮਨ ਤੇ ਹੀ ਰਹੀ। ਖੁਦ ਨੂੰ ਸੰਭਲਦੇ ਹੋਏ ਦਮਨ ਪਿੱਛੇ ਹੋਈ। ਮੈਂ ਥੋੜ੍ਹਾ ਕੈਸ਼ ਲੈ ਆਵਾਂ ਦਮਨ, ਤੂੰ ਦੇਵ ਨਾਲ ਗੱਡੀ ਵਿੱਚ ਬੈਠ ਉਤਨੀ ਦੇਰ, ਕਹਿ ਨਿਆਬ ਕਮਰੇ ਵਿੱਚ ਗਈ। ਦਮਨ ਦਾ ਚਿਹਰਾ ਉਤਰ ਗਿਆ ਸੀ। ਦੇਵ ਨੇ ਦੇਖਿਆ ਤਾਂ ਦਮਨ ਨੂੰ ਕਿਹਾ, ਮੈਨੂੰ ਖਲਨਾਇਕ ਨਾ ਸਮਝ ਦਮਨ, ਮੈਨੂੰ ਸੱਚੀ ਮੁਹੱਬਤ ਹੈ ਤੇਰੇ ਨਾਲ। ਮੈਨੂੰ ਇਹਨਾਂ ਬਕਵਾਸ ਤੇ ਬੇਫਜ਼ੂਲ ਗੱਲਾਂ ਵਿੱਚ ਕੋਈ ਦਿਲਚਸਪੀ ਨਹੀਂ, ਮੈਂ ਪਹਿਲੋਂ ਵੀ ਕਹਿ ਚੁੱਕੀ ਹਾਂ। ਵੀਰ ਤੈਨੂੰ ਪਿਆਰ ਨਹੀਂ ਕਰਦਾ ਦਮਨ ਤੇ ਨਾ ਹੀ ਕਦੇ ਤੈਨੂੰ ਅਪਣਾਏਗਾ। ਉਹ ਜਦੋਂ ਵੀ ਠੀਕ ਹੋਇਆ ਵਾਪਸ ਅਵਨੀ ਕੋਲ ਜਾਏਗਾ। ਦਮਨ ਸੁਣ ਕੇ ਚੁੱਪ ਹੋ ਗਈ। ਫਿਰ ਬੋਲੀ, ਅਵਨੀ ਨੂੰ ਇੰਨੀ ਫਿਕਰ ਹੁੰਦੀ ਤਾਂ ਉਸਦਾ ਪਤਾ ਲੈਂਦੀ, ਕੋਈ ਪਰਵਾਹ ਕਰਦੀ, ਪਰ ਹੁਣ ਉਸਦਾ ਕੋਈ ਵਾਸਤਾ ਨਹੀਂ ਵੀਰ ਨਾਲ। ਤੈਨੂੰ ਪਤਾ ਨਹੀਂ ਸ਼ਾਇਦ, ਅਵਨੀ ਮੇਰੇ ਕੋਲੋਂ ਪੁੱਛਦੀ ਰਹਿੰਦੀ ਹੈ ਵੀਰ ਬਾਰੇ। ਉਹ ਤਾਂ ਮੈਂ ਹੀ ਮਨ੍ਹਾ ਕਰ ਰੱਖਿਆ ਉਸਨੂੰ ਕਿ ਘਰ ਨਾ ਆਵੇ, ਨਹੀਂ ਤਾਂ ਮੌਮ ਡੈਡ ਪਰੇਸ਼ਾਨ ਹੋਣਗੇ। ਉਸ ਦਿਨ ਵੀਰ ਦਾ ਐਕਸੀਡੈਂਟ ਵੀ ਤਾਂ ਤਾਂ ਹੀ ਹੋ ਗਿਆ ਸੀ ਕਿ ਅਵਨੀ ਪਰੇਸ਼ਾਨ ਸੀ ਤੇ ਤੇਰੇ ਵੀਰ ਦੀ ਜ਼ਿੰਦਗੀ ਵਿੱਚ ਹੋਣ ਤੋਂ, ਤੇ ਵੀਰ ਤੈਨੂੰ ਤਲਾਕ ਲਈ ਮਜਬੂਰ ਨਹੀਂ ਕਰ ਸਕਦਾ ਸੀ। ਬਸ ਇਹੀ ਟੈਨਸ਼ਨ ਵਿੱਚ ਐਕਸੀਡੈਂਟ ਹੋ ਗਿਆ ਉਸਦਾ। ਤੇ ਦਮਨ, ਇਹ ਬੱਚਾ ਵੀ ਮੈਨੂੰ ਨਹੀਂ ਲੱਗਦਾ ਵੀਰ ਨੂੰ ਚਾਹੀਦਾ ਹੈ। ਮੈਂ ਰੂਬੀ ਨੂੰ ਛੱਡ ਦੇਵਾਂਗਾ ਤੇ ਆਪਾਂ ਇਕੱਠੇ ਜ਼ਿੰਦਗੀ ਬਿਤਾਵਾਂਗੇ। ਕੀ ਬਕਵਾਸ ਹੈ ਇਹ ਦੇਵ, ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਇਹ ਸਭ? ਦਮਨ ਇਹ ਸਭ ਸੁਣ ਬਹੁਤ ਪਰੇਸ਼ਾਨ ਹੋ ਗਈ ਸੀ, ਪਰ ਉਸਨੇ ਕੁਝ ਜ਼ਾਹਰ ਨਹੀਂ ਕੀਤਾ। ਮੈਨੂੰ ਸਿਰਫ ਇੰਨਾ ਪਤਾ ਹੈ ਕਿ ਵੀਰ ਕਿ ਮੈਂ ਸਿਰਫ ਅੱਜ ਦਾ ਸੋਚਦੀ ਹਾਂ। ਮੈਂ ਵੀਰ ਦੀ ਪਤਨੀ ਹਾਂ, ਉਸਦੇ ਹੋਣ ਵਾਲੇ ਬੱਚੇ ਦੀ ਮਾਂ।
ਨਿਆਬ ਆ ਰਹੀ ਸੀ ਤੇ ਦਮਨ ਚੁੱਪ ਹੋ ਗਈ। ਉਸਦੇ ਨਾਲ ਰੂਬੀ ਵੀ ਸੀ। ਅੱਜ ਰੂਬੀ ਵੀ ਦਮਨ ਨੂੰ ਪਰੇਸ਼ਾਨ ਲੱਗ ਰਹੀ ਸੀ। ਨਿਆਬ ਅਗਲੀ ਸੀਟ ਤੇ ਦੇਵ ਨਾਲ ਬੈਠਣ ਲਈ ਰੂਬੀ ਨੂੰ ਕਹਿ ਰਹੀ ਸੀ, ਪਰ ਉਹ ਦਮਨ ਕੋਲ ਪਿੱਛੇ ਬੈਠ ਗਈ ਤੇ ਉਸਨੇ ਨਿਆਬ ਨੂੰ ਕਿਹਾ, "ਮੌਮ, ਤੁਸੀਂ ਅਗਲੀ ਸੀਟ ਤੇ ਬੈਠੋ।" ਰੂਬੀ ਨੂੰ ਇੰਜ ਬੁਝੀ ਦੇਖ ਦਮਨ ਨੇ ਕਿਹਾ, "ਤੂੰ ਠੀਕ ਹੈ ਰੂਬੀ? ਪਰੇਸ਼ਾਨ ਲੱਗ ਰਹੀ ਹੈ ਮੈਨੂੰ।" "ਸਭ ਠੀਕ ਹੈ, ਤੂੰ ਸਭ ਠੀਕ ਕਰਕੇ ਰੱਖਿਆ ਕਰ," ਬੜੀ ਨਾਰਾਜ਼ਗੀ ਨਾਲ ਰੂਬੀ ਨੇ ਦਮਨ ਨੂੰ ਕਿਹਾ। ਸੁਣ ਦਮਨ ਦਾ ਦਿਲ ਡਰ ਗਿਆ। ਉਸ ਤੋਂ ਬਾਅਦ ਉਸਨੇ ਰੂਬੀ ਨੂੰ ਕੁਝ ਨਾ ਕਿਹਾ। ਹਸਪਤਾਲ ਪਹੁੰਚ ਕੇ ਪਹਿਲੋਂ ਰੂਬੀ ਦਾ ਚੈੱਕਅਪ ਹੋਇਆ। ਉਸ ਦੇ ਨਾਲ ਨਿਆਬ ਅੰਦਰ ਗਈ। ਰੂਬੀ ਦੀ ਪਰੇਸ਼ਾਨੀ ਉਹਦੇ ਚਿਹਰੇ ਤੋਂ ਦਿਸਦੀ ਸੀ। ਦਮਨ ਨੇ ਦੇਵ ਵੱਲ ਦੇਖਦੀ ਨੇ ਕਿਹਾ, "ਰੂਬੀ ਦਾ ਕੀ ਕਸੂਰ ਹੈ?" ਦੇਵ ਨੇ ਦਮਨ ਵੱਲ ਆਪਣੇ ਚਿਹਰੇ ਨੂੰ ਘੁਮਾਉਂਦੇ ਹੋਏ ਕਿਹਾ, "ਮੈਨੂੰ ਇਹ ਵੀ ਦੱਸ, ਜੇਕਰ ਮੈਨੂੰ ਪਹਿਲੇ ਦਿਨ ਤੋਂ ਹੀ ਤੇਰੇ ਨਾਲ ਮੁਹੱਬਤ ਹੈ ਤਾਂ ਇਸ ਵਿੱਚ ਮੇਰਾ ਕੀ ਕਸੂਰ ਹੈ?" "ਇਹ ਕਦੇ ਨਹੀਂ ਹੋ ਸਕਦਾ ਦੇਵ, ਜਿਸ ਨੂੰ ਆਪਣੀ ਸੋਚ ਤੋਂ ਬਾਹਰ ਕਰ ਦੇ। ਪਲੀਜ਼ ਆਪਣੇ ਪਰਿਵਾਰ ਨੂੰ ਖੁਸ਼ ਰੱਖ।" "ਮੈਨੂੰ ਨਹੀਂ ਪਤਾ ਕਿ ਇਹ ਹੋ ਸਕਦਾ ਕਿ ਨਹੀਂ ਹੋ ਸਕਦਾ। ਮੈਨੂੰ ਜੇ ਪਤਾ ਹੈ ਉਹ ਬਸ ਇਹ ਹੈ ਕਿ ਮੇਰੇ ਵੱਸ ਦੀ ਕੋਈ ਗੱਲ ਨਹੀਂ ਤੇ ਮੈਂ ਆਪਣੀ ਹਕੀਕਤ ਰੂਬੀ ਤੋਂ ਵੀ ਨਹੀਂ ਲੁਕੋਈ ਹੁਣ।" "ਕੀ?" ਦਮਨ ਦੇ ਹੋਸ਼ ਉੱਡ ਗਏ। "ਤੂੰ ਰੂਬੀ ਨੂੰ ਕੀ ਕਿਹਾ ਹੈ?" ਇੰਨੇ ਨੂੰ ਰੂਬੀ ਤੇ ਨਿਆਬ ਬਾਹਰ ਆ ਗਈਆਂ ਸੀ ਤੇ ਦਮਨ ਰੂਬੀ ਵੱਲ ਦੇਖਣ ਲੱਗ ਗਈ। ਰੂਬੀ ਚੁੱਪਚਾਪ ਦਮਨ ਤੇ ਕਦੇ ਦੇਵ ਨੂੰ ਦੇਖ ਰਹੀ ਸੀ। ਦਮਨ ਨੂੰ ਹੁਣ ਡਾਕਟਰ ਨੇ ਅੰਦਰ ਬੁਲਾਇਆ। ਅੱਜ ਉਸਦਾ ਪਹਿਲਾ ਅਲਟਰਾਸਾਊਂਡ ਹੋਣਾ ਸੀ। ਉਸ ਨੂੰ ਕਾਫੀ ਸਮਾਂ ਅੰਦਰ ਲੱਗ ਗਿਆ ਸੀ। ਡਾਕਟਰ ਨੇ ਦਮਨ ਨੂੰ ਕਿਹਾ ਕਿ ਸਾਰਾ ਕੁਝ ਠੀਕ ਹੈ, ਪਰ ਉਹ ਆਪਣਾ ਬਹੁਤ ਖਿਆਲ ਰੱਖੇ, ਖਾਣ ਪੀਣ ਦਾ, ਦਵਾਈ ਦਾ ਤੇ ਸਿਹਤ ਦਾ ਵੀ। ਕੋਈ ਟੈਨਸ਼ਨ ਨਹੀਂ ਲੈਣੀ ਕਿਸੇ ਕਿਸਮ ਦੀ ਵੀ। ਦਮਨ ਨੂੰ ਹੋਰ ਕੁਝ ਨਹੀਂ, ਬਸ ਰੂਬੀ ਦਾ ਖਿਆਲ ਆ ਰਿਹਾ ਸੀ। ਉਹ ਉਂਝ ਹੀ ਬਾਹਰ ਆਈ। ਨਿਆਬ ਤੇ ਦੇਵ ਡਾਕਟਰ ਨੂੰ ਮਿਲਣ ਗਏ। ਮੌਕਾ ਦੇਖ ਦਮਨ ਨੇ ਰੂਬੀ ਨੂੰ ਕਿਹਾ, "ਤੂੰ ਆਪਣਾ ਬਹੁਤ ਧਿਆਨ ਰੱਖਿਆ ਕਰ। ਤੈਨੂੰ ਵੀ ਡਾਕਟਰ ਨੇ ਕਿਹਾ ਹੋਣਾ ਬਹੁਤ ਕੁਝ," ਕਹਿੰਦੀ ਨੇ ਆਪਣਾ ਹੱਥ ਰੂਬੀ ਦੇ ਹੱਥ ਤੇ ਰੱਖ ਦਿੱਤਾ। "ਮੈਨੂੰ ਪਤਾ ਹੈ ਤੇਰਾ ਕੋਈ ਕਸੂਰ ਨਹੀਂ ਦਮਨ, ਪਰ ਦੇਵ ਨੂੰ ਤੇਰੇ ਨਾਲ ਤੇ ਸਿਰਫ ਤੇਰੇ ਨਾਲ ਪਿਆਰ ਹੈ। ਮੈਨੂੰ ਇੰਨੀ ਦਿਨੀਂ ਕਈ ਵਾਰ ਕਹਿ ਚੁੱਕਾ ਹੈ ਉਹ," ਕਹਿੰਦੀ ਰੂਬੀ ਦੀਆਂ ਅੱਖਾਂ ਵਿੱਚ ਦੀ ਨਮੀ ਕਿਰ ਉਹਦੇ ਹੱਥ ਤੇ ਡਿੱਗ ਗਈ। ਇੱਕ ਗਹਿਰੇ ਹੌਕੇ ਨਾਲ ਦਮਨ ਨੇ ਕਿਹਾ, "ਐਵੇਂ ਵਹਿਮ ਹੋ ਗਿਆ ਉਸਨੂੰ, ਇੰਜ ਕੁਝ ਵੀ ਨਹੀਂ, ਸਭ ਠੀਕ ਹੋ ਜਾਵੇਗਾ।" ਰੂਬੀ ਨੇ ਦਮਨ ਵੱਲ ਦੇਖਦੀ ਨੇ ਕਿਹਾ, "ਜਦੋਂ ਤੱਕ ਤੂੰ ਹੈ ਕੁਝ ਵੀ ਠੀਕ ਨਹੀਂ ਹੋਣਾ, ਸੱਚ ਮੰਨ, ਕੁਝ ਵੀ ਨਹੀਂ।" ਦਮਨ ਨੇ ਹੈਰਾਨ ਹੋ ਰੂਬੀ ਵੱਲ ਦੇਖਿਆ। ਹੁਣ ਆਸ-ਪਾਸ ਦੀ ਕੋਈ ਸ਼ੈ ਦਾ ਵਜੂਦ ਜਿਵੇਂ ਨਾ ਰਿਹਾ ਹੋਵੇ ਉਸ ਲਈ। ਇਹ ਕੀ ਕਹਿ ਰਹੀ ਹੈ ਤੂੰ? ਦੇਖ ਨਾ ਦਮਨ, ਤੇਰਾ ਪਤੀ ਤੈਨੂੰ ਪਿਆਰ ਨਹੀਂ ਕਰਦਾ ਜਿਸ ਲਈ ਤੂੰ ਇੱਥੇ ਹੈ, ਪਰ ਮੇਰਾ ਪਤੀ ਤੈਨੂੰ ਪਿਆਰ ਕਰਦਾ ਹੈ ਤੇ ਤੂੰ ਕਿਤੇ ਜਾ ਵੀ ਨਹੀਂ ਸਕਦੀ ਮੇਰੀ ਜ਼ਿੰਦਗੀ ਤੋਂ ਦੂਰ। ਜਾਂ ਕਦੇ-ਕਦੇ ਸੋਚਦੀ ਹਾਂ ਕਿ ਮਾਂ ਨੇ ਜੋ ਕਰਮ ਕਮਾਏ ਇਹ ਉਹਦੀ ਸਜ਼ਾ ਹੈ, ਪਰ ਮੇਰਾ ਕੀ ਕਸੂਰ? ਜੇਕਰ ਮੈਂ ਤੈਨੂੰ ਆਪਣੀ ਜ਼ਿੰਦਗੀ ਤੋਂ ਦੂਰ ਕਰ ਸਕਦੀ ਹੁੰਦੀ ਤਾਂ ਕਰ ਦਿੰਦੀ, ਪਰ ਇਹ ਵੀ ਮੁਮਕਿਨ ਨਹੀਂ। ਦਮਨ ਹੈਰਾਨ ਹੋਈ ਰੂਬੀ ਦੀਆਂ ਗੱਲਾਂ ਸੁਣ ਰਹੀ ਸੀ, ਪਰ ਕੁਝ ਬੋਲ ਨਾ ਪਾ ਰਹੀ ਸੀ। ਉਹ ਰੂਬੀ ਦਾ ਦਰਦ ਵੀ ਸਮਝਦੀ ਸੀ। ਥੋੜ੍ਹੀ ਦੇਰ ਬਾਅਦ ਦੇਵ ਤੇ ਨਿਆਬ ਵੀ ਆ ਗਏ ਤੇ ਉਹ ਘਰ ਨੂੰ ਤੁਰ ਪਏ। ਰਸਤੇ ਵਿੱਚ ਨਿਆਬ ਤੇ ਦਮਨ ਨੂੰ ਦੱਸਿਆ ਕਿ ਵੀਰ ਨੂੰ ਡਾਕਟਰ ਕੁਝ ਦਿਨ ਆਪਣੀ ਓਬਜ਼ਰਵੇਸ਼ਨ ਵਿੱਚ ਰੱਖਣਾ ਚਾਹੁੰਦੇ ਨੇ, ਕੱਲ੍ਹ ਉਸ ਨੂੰ ਵੀ ਸ਼ਿਫਟ ਕਰਨਗੇ। ਕੋਈ ਤਿੰਨ ਮਹੀਨੇ ਦੀ ਥੈਰੇਪੀ ਹੈ, ਉਮੀਦ ਬਣ ਸਕਦੀ ਹੈ ਉਸ ਨਾਲ। ਮੌਮ, ਮੈਨੂੰ ਲੱਗਦਾ ਤੁਸੀਂ ਇੱਕ ਵਾਰ ਅਵਨੀ ਨੂੰ ਮਿਲਣ ਦੇ ਵੀਰ ਨੂੰ, ਸਭ ਠੀਕ ਹੋ ਜਾਣਾ, ਬਿਨਾਂ ਕਿਸੇ ਦੀ ਪਰਵਾਹ ਕੀਤੇ ਦੇਵ ਨੇ ਨਿਆਬ ਨੂੰ ਕਿਹਾ, ਪਰ ਨਿਆਬ ਨੇ ਉਸ ਨੂੰ ਉਸ ਵਕਤ ਹੀ ਡਾਂਟ ਕੇ ਇਹ ਗੱਲ ਦੁਬਾਰਾ ਨਾ ਕਰਨ ਨੂੰ ਕਿਹਾ। ਘਰ ਪਹੁੰਚੇ ਹੀ ਸੀ ਕਿ ਦਿਲਰਾਜ ਦਾ ਫੋਨ ਆ ਗਿਆ। ਉਹਦੇ ਘਰ ਇੱਕ ਨੰਨ੍ਹੀ ਪਰੀ ਆਈ ਸੀ। ਜਸਲੀਨ ਨੇ ਬੇਟੀ ਨੂੰ ਜਨਮ ਦਿੱਤਾ ਸੀ। ਉਹ ਬਹੁਤ ਖੁਸ਼ ਸੀ। ਉਸਨੇ ਦਮਨ ਨੂੰ ਫੋਨ ਕੀਤਾ ਸੀ। ਦਮਨ ਵੀ ਸੁਣ ਖਿੜ ਗਈ। ਇੱਕ ਵਾਰ ਤਾਂ ਉਸਨੂੰ ਸਾਰੇ ਦੁੱਖ ਭੁੱਲ ਗਏ ਸੀ। ਵੀਰੇ, ਮੈਨੂੰ ਫੋਟੋ ਤਾਂ ਭੇਜ, ਨਾਲੇ ਭਾਬੀ ਠੀਕ ਹੈ? ਉਸਦੇ ਕੋਲ ਕੌਣ ਹੈ? ਕਿੰਨੇ ਹੀ ਸਵਾਲ ਸੀ ਦਮਨ ਦੇ। ਉਸਦੇ ਮੰਮੀ ਨੇ ਕੋਲ ਮੈਂ ਕਦੇ ਦੇਖਿਆ? ਅਜੇ ਸੁਣਦੇ ਹੀ ਤੈਨੂੰ ਕਾਲ ਕਰ ਦਿੱਤੀ, ਭੇਜਦਾ ਹਾਂ। ਠੀਕ ਹੈ, ਕਹਿ ਦਮਨ ਨੇ ਫੋਨ ਬੰਦ ਕੀਤਾ ਤੇ ਪਹਿਲੇ ਵੀਰ ਕੋਲ ਬੈਠ ਉਸਨੂੰ ਦੱਸਿਆ ਤੇ ਫਿਰ ਨਿਆਬ ਨੂੰ ਤੇ ਰੂਬੀ ਨੂੰ। ਰੂਬੀ ਵੀ ਸੁਣ ਇੱਕ ਵਾਰ ਤਾਂ ਜਿਵੇਂ ਸਾਰੇ ਸ਼ਿਕਵੇ ਭੁੱਲ ਦਮਨ ਦੇ ਗਲੇ ਲੱਗ ਗਈ ਤੇ ਫਿਰ ਜਦੋਂ ਵਰਤਮਾਨ ਲੱਭ ਬੈਠੀ ਪਿੱਛੇ ਹੋ ਗਈ। ਰਾਤ ਇਹ ਫੈਸਲਾ ਹੋਇਆ ਕਿ ਰੂਬੀ ਨੂੰ ਸਫ਼ਰ ਨਹੀਂ, ਇਸ ਲਈ ਦਮਨ ਤੇ ਨਿਆਬ ਹੋ ਆਉਣਗੀਆਂ। ਦੇਵ ਕੱਲ੍ਹ ਵੀਰ ਨੂੰ ਹਸਪਤਾਲ ਲੈ ਜਾਵੇਗਾ। ਦਮਨ ਆਪਣੇ ਕਮਰੇ ਵਿੱਚ ਚਲੀ ਗਈ। ਨਹਾ ਕੇ ਵੀਰ ਕੋਲ ਆ ਬੈਠੀ। ਵੀਰ ਵੱਲ ਦੇਖਦੀ ਰਹੀ। ਅੱਖਾਂ ਵਿੱਚ ਹੰਝੂ ਸੀ ਤੇ ਦਿਲ ਜ਼ਖਮੀ, ਜਿਵੇਂ ਕੋਈ ਖੰਜਰ ਉਤਾਰ ਦਿੱਤੇ ਹੋਣ ਕਿਸੇ ਨੇ। ਅੱਜ ਅਹਿਸਾਸ ਹੋਇਆ ਵੀਰ, ਮੈਂ ਬਹੁਤ ਗੈਰ ਜ਼ਰੂਰੀ ਹਾਂ ਤੁਹਾਡੀ ਜ਼ਿੰਦਗੀ ਵਿੱਚ ਤਾਂ ਮੇਰੀ ਕੋਈ ਜਗ੍ਹਾ ਹੀ ਨਹੀਂ। ਮੈਂ ਜ਼ਬਰਦਸਤੀ ਜਗ੍ਹਾ ਬਣਾਈ ਜਾਂਦੀ ਹਾਂ, ਪਰ ਮੈਂ ਕੀ ਕਰਾਂ, ਮੈਨੂੰ ਕੁਝ ਸਮਝ ਨਹੀਂ ਆਉਂਦਾ। ਤੁਸੀਂ ਜਲਦੀ ਠੀਕ ਹੋ ਜਾਓ, ਮੈਂ ਚਲੀ ਜਾਵਾਂਗੀ ਤੁਹਾਡੀ ਜ਼ਿੰਦਗੀ ਤੋਂ ਦੂਰ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਧੰਨਵਾਦ।